ਚਾਹੇ ਅਧਰੰਗ ਦਾ, ਗਠੀਏ ਦਾ, ਪੋਲੀਓ ਦਾ, ਬ੍ਰੇਨ ਹੈਮਰੇਜ ਦਾ, ਸਰਵਾਈਕਲ ਦਾ, ਡਿਸਕ ਦਾ, ਗੋਡਿਆਂ ਦਾ, ਸੱਟ ਦਾ, ਮੋਚ ਦਾ, ਗੈਸ ਦਾ, ਮਾਈਗ੍ਰੇਨ ਦਾ, ਦਰਦ ਦਾ ਕਾਰਨ ਕੋਈ ਹੋ ਸਕਦਾ ਹੈ, ਦਰਦ ਤੋਂ ਰਾਹਤ ਮਿਲ ਜਾਂਦੀ ਹੈ। ਪਰ ਤੁਹਾਨੂੰ ਪਤਾ ਹੋਵੇ ਵੀ ਇਸ ਥੈਰੇਪੀ ਹੈ ਜਿਹੜੀ ਐਕਿਊ ਟੱਚ ਥੈਰੇਪੀ ਹੈ, ਉਹਦੀ ਅਸੀਂ ਵਰਤੋਂ ਕਿਵੇਂ ਕਰਨੀ ਹੈ ਤੇ ਆਪਣਾ ਤੇ ਆਪਦੇ ਪਰਿਵਾਰ ਦਾ ਇਲਾਜ ਕਿਵੇਂ ਕਰਨਾ।
ਲੈ ਵੀ ਦੋਸਤੋ, ਜਿਵੇਂ ਹੁਣ ਸਿਆਲ ਦਾ ਮੌਸਮ ਸਟਾਰਟ ਆ ਤੇ ਹਰ ਇੱਕ ਦੀ ਬੋਡੀ ਹੈ ਜਿਹੜੀ ਬੜੀ ਦਰਦ ਕਰਨ ਲੱਗ ਗਈ ਤੇ ਹਰ ਇੱਕ ਬੰਦਾ, 1000 ਦੇ ਵਿੱਚੋਂ ਦੋ ਚਾਰ ਬੰਦੇ ਛੱਡ ਕੇ ਬਾਕੀ ਸਾਰੇ ਬੰਦਿਆਂ ਨੂੰ ਦਰਦਾਂ ਦੀਆਂ ਪੀੜਾਂ ਝੱਲਣੀਆਂ ਪੈਂਦੀਆਂ। ਤੇ ਆਪਾਂ ਪਹੁੰਚੇ ਹਾਂ ਡਾਕਟਰ ਗੁਲਸ਼ਨ ਕੋਹਲੀ ਜੀ ਕੋਲ। ਸਭ ਤੋਂ ਪਹਿਲਾਂ ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ।
ਕੀ ਹਾਲ ਚਾਲ ਹੈ ਡਾਕਟਰ ਸਾਹਿਬ?
ਬਹੁਤ ਵਧੀਆ, ਕਿਰਪਾ ਮਾਲਕ।
ਅੱਛਾ ਡਾਕਟਰ ਸਾਹਿਬ, ਤੁਹਾਡੇ ਤੇਲ ਦੀ ਜਿਹੜੀ ਵੀਡੀਓ ਆ ਨਾ, ਉਹ ਆਪਾਂ ਪਹਿਲਾਂ ਵੀ ਪਾਈ ਸੀ ਤੇ ਬੜੀ ਕਮਾਲ ਹੋਈ ਆ।
ਹਾਂਜੀ ਹਾਂਜੀ
ਤੇ ਹੁਣ ਲੋਕ ਕਹਿੰਦੇ ਸੀ ਇਹ ਕੋਈ ਨਵੀਂ ਆਈਟਮ, ਕੋਈ ਨਵਾਂ, ਮੰਨ ਲਓ ਵੀ ਉਹਨਾਂ ਨੇ ਤੇਲ ਦਾ ਅਪਡੇਟ ਵਗੈਰਾ ਦਿੱਤੀ ਹੈ ਕੋਈ, ਉਹਦੇ ਬਾਰੇ ਦੱਸੋ ਜੀ ਤੁਸੀਂ।
ਸਭ ਤੋਂ ਪਹਿਲਾਂ ਤਾਂ ਤੁਹਾਡੇ ਲਈ ਖੁਸ਼ਖਬਰੀ ਹੈ ਵੀ ਤੁਹਾਨੂੰ ਤੰਦਰੁਸਤ ਹੋਣ ਲਈ ਕਿਸੇ ਮੈਡੀਸਨ ਦੀ ਜ਼ਰੂਰਤ, ਖਾਣ ਦੀ ਜ਼ਰੂਰਤ ਨਹੀਂ। ਸਮਝੋ, ਜਾਣਕਾਰੀ ਲਓ, ਆਪਣਾ ਤੇ ਆਪਣੇ ਪਰਿਵਾਰ ਦਾ ਜਿਹੜਾ ਇਲਾਜ ਹੈ ਤੁਸੀਂ ਘਰੇ ਕਰ ਸਕਦੇ ਹੋ। ਤੇਲ ਲਾਈਫ ਵਿੱਚ ਤੇਲ ਹੈ, ਪਲੱਸ ਲਾਈਫ ਵਿੱਚ ਤੇਲ ਹੈ ਤੇ ਕਫੀਰ ਲੀਫ ਆਇਲ ਹੈ, ਉਹਨਾਂ ਦੀ ਪਾਵਰ ਦਾ ਫਰਕ ਹੈ ਤੇ ਕਿਸੇ ਵੀ ਰੋਗ ਮੁਤਾਬਕ ਅਸੀਂ ਫਿਰ ਉਹ ਜਿਹੜਾ ਆਇਲ ਹੈ ਪੇਸ਼ੈਂਟ ਨੂੰ ਦਿੰਦੇ ਆ। ਦਰਦ ਕਿਸੇ ਤਰ੍ਹਾਂ ਦਾ ਵੀ ਹੋਵੇ, ਕਿਸੇ ਵੀ ਕਾਰਨ ਕਰਕੇ ਹੋਵੇ ਤੇ ਕਿਸੇ ਵੀ ਜਗ੍ਹਾ ਤੇ ਹੋਵੇ, ਜਾਣਕਾਰੀ ਲਓ, ਸਮਝੋ ਤੇ ਦਰਦਾਂ ਤੋਂ ਰਾਹਤ ਪਾਓ, ਤੰਦਰੁਸਤ ਜ਼ਿੰਦਗੀ ਨੂੰ ਜਿਵੋ। ਦਰਦ ਚਾਹੇ ਅਧਰੰਗ ਦਾ, ਗਠੀਏ ਦਾ, ਪੋਲੀਓ ਦਾ, ਬ੍ਰੇਨ ਹੈਮਰੇਜ ਦਾ, ਸਰਵਾਈਕਲ ਦਾ, ਡਿਸਕ ਦਾ, ਗੋਡਿਆਂ ਦਾ, ਸੱਟ ਦਾ, ਮੋਚ ਦਾ, ਗੈਸ ਦਾ, ਮਾਈਗ੍ਰੇਨ ਦਾ, ਦਰਦ ਦਾ ਕਾਰਨ ਕੋਈ ਹੋ ਸਕਦਾ ਹੈ, ਦਰਦ ਤੋਂ ਰਾਹਤ ਮਿਲ ਜਾਂਦੀ ਹੈ। ਪਰ ਤੁਹਾਨੂੰ ਪਤਾ ਹੋਵੇ ਵੀ ਇਸ ਥੈਰੇਪੀ ਹੈ ਜਿਹੜੀ ਐਕਿਊ ਟੱਚ ਥੈਰੇਪੀ ਹੈ, ਉਹਦੀ ਅਸੀਂ ਵਰਤੋਂ ਕਿਵੇਂ ਕਰਨੀ ਹੈ ਤੇ ਆਪਣਾ ਤੇ ਆਪਦੇ ਪਰਿਵਾਰ ਦਾ ਇਲਾਜ ਕਿਵੇਂ ਕਰਨਾ ਹੈ।
ਅੱਛਾ ਡਾਕਟਰ ਸਾਹਿਬ, ਤੁਸੀਂ ਬਠਿੰਡੇ ਕਿਹੜੇ ਦਿਨ ਮਿਲਦੇ ਹੋ ਤੇ ਖਰੜ ਤੇ ਮੋਹਾਲੀ ਕਿਹੜੇ ਦਿਨ ਮਿਲਦੇ ਹੋ?
ਖਰੜ ਮੋਹਾਲੀ ਅਸੀਂ ਬੁੱਧਵਾਰ ਜਾਂਦੇ ਹਾਂ। ਅਲੱਗ-ਅਲੱਗ ਜਗ੍ਹਾ ਤੇ ਲਾਉਣੇ ਆ ਤੇ ਜਗ੍ਹਾ ਆਪਦਾ ਜਿਹੜਾ ਪਰਸਨਲ ਦਫ਼ਤਰ ਹੈ, ਉਹਦੇ ਵਾਸਤੇ ਅਸੀਂ ਜਗ੍ਹਾ ਸਿਲੈਕਟ ਕਰ ਰਹੇ ਹਾਂ। ਜਦੋਂ ਹੀ ਜਗ੍ਹਾ ਸਿਲੈਕਟ ਕਰਾਂਗੇ ਤਾਂ ਅਸੀਂ ਆਪਣੇ ਜਿਹੜਾ ਆਫਿਸ ਦਾ ਐਡਰੈਸ ਤੇ ਜਿਹੜਾ ਨੰਬਰ ਹੈ, ਉਹ ਵੀ ਸਾਰੇ ਸੱਜਣ ਮਿੱਤਰਾਂ ਨੂੰ ਦੱਸਾਂਗੇ। ਸੋਮਵਾਰ, ਮੰਗਲਵਾਰ, ਸ਼ੁੱਕਰਵਾਰ ਤੇ ਸ਼ਨੀਵਾਰ ਅਸੀਂ ਬਠਿੰਡਾ ਹੁੰਦੇ ਹਾਂ। ਬਾਕੀ ਦਿਨ ਸਾਡੇ ਅਲੱਗ-ਅਲੱਗ ਸੰਸਥਾਵਾਂ ਵੱਲੋਂ, ਕਲੱਬਾਂ ਵੱਲੋਂ ਕੈਂਪ ਜਾਂ ਸੈਮੀਨਾਰ ਲਵਾਏ ਜਾਂਦੇ ਆ, ਤਾਂ ਉਹ ਬਾਕੀ ਦਿਨ ਅਸੀਂ ਉਹਨਾਂ ਜਗ੍ਹਾ ਵਾਸਤੇ ਰੱਖੇ ਹੋਏ ਨੇ।
ਅੱਛਾ ਡਾਕਟਰ ਸਾਹਿਬ, ਜਦੋਂ ਤੁਸੀਂ ਸੋਮਵਾਰ ਨੂੰ ਇੱਥੇ ਪੇਸ਼ੈਂਟ ਨੇ ਆਉਣਾ ਹੋਵੇ ਬਠਿੰਡੇ ਦੇ, ਤਾਂ ਕਿੰਨੇ ਤੋਂ ਕਿੰਨੇ ਮਿਲਦੇ ਹੋ ਜੀ ਤੁਸੀਂ?
10 ਤੋਂ 5।
ਇਹ ਮਾੜਾ ਜਿਹਾ ਲੋਕੇਸ਼ਨ ਦੱਸ ਦਿਓ ਜੀ, ਕਿੱਥੇ ਹੈ ਜੀ ਲੋਕੇਸ਼ਨ ਇਹ ਆਪਣੀ?
ਬੀਬੀ ਵਾਲੇ ਚੌਂਕ ਦੇ ਨੇੜੇ ਕਮਲਾ ਨਹਿਰੂ ਕਲੋਨੀ ਦੇ ਵਿੱਚ ਗੁਰੂ ਨਾਨਕ ਪਬਲਿਕ ਸਕੂਲ ਦੇ 2 ਨੰਬਰ ਗੇਟ ਕੋਲੇ 169 ਨੰਬਰ ਕੋਠੀ।
ਓਕੇ, ਤੇ ਇੱਕ ਵਾਰ ਮਾੜਾ ਜਿਹਾ ਆਪਣਾ ਨੰਬਰ ਬੋਲ ਦਿਓ ਜੀ।
9463626090।
ਸੋ ਦੋਸਤੋ, ਤੁਸੀਂ ਦੇਖ ਰਹੇ ਹੋ ਕਿ ਜਿਵੇਂ ਡਾਕਟਰ ਗੁਲਸ਼ਨ ਕੋਹਲੀ ਜੀ ਦੀਆਂ ਪਹਿਲਾਂ ਵੀ ਵੀਡੀਓ ਆਈਆਂ ਨੇਗੀਆਂ ਤੇ ਬੜੇ ਲੋਕ ਠੀਕ ਹੋਏ ਹੈਗੇ, ਤੇ ਹੁਣ ਵੀ ਇੱਕ ਜਿਹਦੇ ਤਿੰਨ ਚੂਲੇ ਪਏ ਸੀ ਜੀ, ਉਹ ਪੇਸ਼ੈਂਟ ਦਾ ਵੀ ਇੱਕ ਦਿਨ ਉਹਨਾਂ ਨੇ ਮੈਨੂੰ ਆਪਦੀ ਵੀਡੀਓ ਬਣਾ ਕੇ ਭੇਜੀ, ਉਹ ਵੀ ਆਪਾਂ ਸਾਈਡ ਤੇ ਲਾ ਰਹੇ ਹਾਂ, ਤੁਸੀਂ ਦੇਖ ਸਕਦੇ ਹੋ ਤੇ ਕਿਵੇਂ ਉਹ ਬਿਲਕੁਲ ਪਏ ਸੀਗੇ ਬੈੱਡ ਦੇ ਉੱਤੇ, ਪਰ ਇਸ ਟਾਈਮ ਉਹ ਤੁਰ ਰਹੇ ਹੈਗੇ।
ਹਾਂਜੀ,
ਤੁਰ ਕਿਵੇਂ ਰਿਹਾ? ਡਾਕਟਰ ਸਾਹਿਬ ਕੋਲੇ ਆਏ, ਇਹਨਾਂ ਨੇ ਟਰੀਟਮੈਂਟ ਕੀਤਾ। ਤੇ ਡਾਕਟਰ ਸਾਹਿਬ, ਜੇ ਕਿਸੇ ਬੰਦੇ ਨੂੰ ਮੰਨ ਲਓ ਵੀ ਪੁਰਾਣਾ ਅਧਰੰਗ ਹੋਵੇ, ਠੀਕ ਹੈ ਨਾ, ਪੈਰਾਲਾਈਜ਼ ਹੋ ਚੁੱਕਿਆ ਹੋਵੇ, ਉਹਦਾ ਟਰੀਟਮੈਂਟ ਹੋ ਸਕਦਾ?
ਬਿਲਕੁਲ, ਬਹੁਤ ਵਧੀਆ ਰਿਜ਼ਲਟ ਹੈ।
ਓਕੇ।
ਖਾਸ ਗੱਲ ਇਹ ਹੈ ਐਕਿਊ ਟੱਚ ਥੈਰੇਪੀ ਦੀ ਵੀ 2 ਤੋਂ 5 ਮਿੰਟਾਂ ਦੇ ਵਿੱਚ ਵਿੱਚ ਪੇਸ਼ੈਂਟ ਨੂੰ 10 ਤੋਂ 15-20% ਰਾਹਤ ਮਹਿਸੂਸ ਹੁੰਦੀ ਹੈ।
ਓਕੇ,
ਜਦੋਂ ਪੁਰਾਣੇ ਮਰੀਜ਼ ਨੂੰ 2 ਤੋਂ 5 ਮਿੰਟਾਂ ਦੇ ਵਿੱਚ ਰਾਹਤ ਮਹਿਸੂਸ ਹੁੰਦੀ ਹੈ, ਤਾਂ ਉਹ 70-80 ਪੈਸੇ ਤਾਂ ਮਾਨਸਿਕ ਤੌਰ 'ਤੇ ਵੀ ਠੀਕ ਹੋ ਜਾਂਦਾ।
ਠੀਕ ਹੈ। ਸੋ ਦੋਸਤੋ, ਤੁਸੀਂ ਵੀ ਇਹ ਚੱਲਦੇ ਹੋਏ ਨੰਬਰ ਤੇ ਸੰਪਰਕ ਕਰਕੇ ਡਾਕਟਰ ਸਾਹਿਬ ਨਾਲ ਰਾਬਤਾ ਕਾਇਮ ਕਰ ਸਕਦੇ ਹੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ ਜੀ।